ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਬਾਣੀ ਦੀ ਲੜੀਵਾਰ ਸੰਥਿਆ ਕਰ ਰਹੇ ਹਾਂ। ਜਾਪੁ ਸਾਹਿਬ ਦੀ ਸੰਥਿਆ ਚੱਲ ਰਹੀ ਹੈ। ਛਿਆਸੀ ਪੌੜੀਆਂ ਸੰਪੂਰਨ ਹੋ ਗਈਆਂ ਸਨ। ਮੱਧ ਭਾਰ ਛੰਦ, ਇਹਨੂੰ ਮਧੂ ਭਾਰ ਨਹੀਂ ਕਹਿਣਾ, ਮੱਧ ਭਾਰ। ਮੱਧ ਭਾਰ ਛੰਦ ਤੁਵੈ ਪ੍ਰਸਾਦ, ਤੱਤੇ ਔਂਕੜ ਐੜੇ ਦਲਾਵਾਂ, ਤੁਵੈ ਪ੍ਰਸਾਦ। ਗੁਣ ਗਨ ਉਦਾਰ, ਇਹਨੂੰ ਗੁਣ ਗਣ ਨਹੀਂ ਕਹਿਣਾ, ਨੰਨੇ ਦੀ ਆਵਾਜ਼ ਉਚਾਰਨ ਹੋਵੇ। ਗੁਣ ਗਨ ਉਦਾਰ, ਮਹਿਮਾ ਅਪਾਰ, ਆਸਣ ਅਭੰਗ, ਉਪਮਾ ਅਨੰਗ, ਅਨਭਉ ਪ੍ਰਕਾਸ਼, ਨਿਸ ਦਿਨ ਅਨਾਸ, ਆ ਜਾਣ ਬਾਹੁ, ਅਜਾਨ ਨਹੀਂ ਕਹਿ ਦੇਣਾ, ਆ ਜਾਣ ਐੜੇ ਕੰਨਾ ਲਾ ਕੇ, ਆ ਜਾਣ ਬਾਹੁ, ਸਾਹਾਨ ਸਾਹੁ, ਰਾਜਨ ਰਾਜ, ਭਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ, ਇੰਦਰਾਨ ਇੰਦਰ, ਬਾਲਾਨ ਬਾਲ, ਰੰਕਾਨ ਰੰਕ, ਕਾਲਾਨ ਕਾਲ, ਅਨਭੂਤ ਅੰਗ, ਆਭਾ ਅਭੰਗ, ਗਤ ਮਿਤ ਅਪਾਰ, ਗੁਣ ਗਨ ਉਦਾਰ, ਮੁਨ ਗਨ ਪ੍ਰਣਾਮ, ਨਿਰਭੈ ਨਿਕਾਮ। ਅਤ ਦੁਤ ਪ੍ਰਚੰਡ, ਮਿਤ ਗਤ ਅਖੰਡ, ਅਲਿਸਯ ਕਰਮ। ਐੜੇ ਕੰਨਾ, ਲੱਲੇ ਸਿਹਾਰੀ, ਸੱਸਾ ਅੱਗੇ ਅੱਧਾ ਜਈਆ ਲੱਗਾ ਏ, ਇਹ ਇੱਥੇ ਐੜਾ ਮੁਕਤਾ ਬਣ ਜਾਣਾ। ਆਲਿਸਯ ਕਰਮ, ਅਦ੍ਰਿਸ਼ਯ ਧਰਮ, ਸਰਬਾ ਪਰਨਾਢੈ, ਸਰਬਾ ਪਰਨਾਢੈ। ਜਿਹੜਾ ਢੱਡਾ ਤੇ ਅੱਗੇ ਜਈਆ ਲੱਗਾ ਹੈ, ਜਈਏ ਨੇ ਢੱਡੇ ਦਲਾਵਾਂ ਪੈ ਜਾਣੀਆਂ। ਸਰਬਾ ਪਰਨਾਢੈ, ਅਨ ਡੰਡ ਬਾਢੈ, ਬਾਢਿਆ ਨਹੀਂ ਕਹਿਣਾ, ਬਾਢੈ ਉਚਾਰਨ ਕਰਨਾ, ਜਈਆ ਦਲਾਵਾਂ ਦੇ ਨਾਲ। ਚਾਚਰੀ ਛੰਦ ਤੁਵੈ ਪ੍ਰਸਾਦ। ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਯੰ ਕਰੀਯੰ ਨਿਰਨਾਮੇ ਅਕਾਮੇ। ਭੁਜੰਗ ਪ੍ਰਯਾਤ ਛੰਦ, ਭੁਜੰਗ ਪ੍ਰਯਾਤ, ਪਰਿਆਤ ਐੜੇ ਕੰਨਾ ਤੱਤਾ, ਪ੍ਰਯਾਤ ਛੰਦ। ਚੱਤਰ ਚੱਕਰ ਕਰਤਾ, ਇਹ ਪਾਠ ਕੱਸ ਕੇ ਬੋਲਣੇ ਨੇ। ਚੱਤਰ ਪਹਿਲਾਂ ਤੱਤੇ ਦੇ ਨਾਲ ਹੈ, ਚੱਤਰ ਅੱਗੇ ਕੱਕੇ ਦੇ ਨਾਲ ਆਉਣਾ ਹੈ। ਚੱਤਰ ਚੱਕਰ ਕਰਤਾ, ਚੱਤਰ ਚੱਕਰ ਹਰਤਾ, ਚੱਤਰ ਚੱਕਰ ਦਾਨੇ, ਚੱਤਰ ਚੱਕਰ ਜਾਨੇ, ਚੱਤਰ ਚੱਕਰ ਵਰਤੀ, ਚੱਤਰ ਚੱਕਰ ਪਰਤੀ, ਚੱਤਰ ਚੱਕਰ ਪਾਲੇ, ਚੱਤਰ ਚੱਕਰ ਕਾਲੇ, ਚੱਤਰ ਚੱਕਰ ਪਾਸੇ, ਚੱਤਰ ਚੱਕਰ ਵਾਸੇ, ਚੱਤਰ ਚੱਕਰ ਮਾਨਿਐ, ਮਾਨਿਐ ਐੜੇ ਦਲਾਵਾਂ, ਜਈਆ ਅੱਧਾ ਜਈਆ ਇੱਥੇ ਐੜੇ ਦਲਾਵਾਂ ਬਣ ਜਾਣੀਆਂ। ਮਾਨਿਐ, ਚੱਤਰ ਚੱਕਰ ਦਾਨਿਐ, ਚਾਚਰੀ ਛੰਦ। ਨਾ ਸੱਤਰੈ ਨਾ ਮਿੱਤਰੈ, ਨਾ ਸੱਤਰੇ ਨਹੀਂ ਪੜਨਾ, ਤੱਤੇ ਨੂੰ ਦੁਲਾਵਾਂ ਲੱਗੀਆਂ, ਇਹ ਰਾਰੇ ਨੂੰ ਦੁਲਾਵਾਂ ਪੈ ਜਾਣੀਆਂ, ਦਲਾਵਾਂ ਦੇ ਨਾਲ ਉਚਾਰਨ ਕਰਨਾ। ਨਾ ਸੱਤਰੈ ਨਾ ਮਿੱਤਰੈ ਨਾ ਭਰਮੰ ਨਾ ਪਿੱਤਰੈ ਨਾ ਕਰਮੰ ਨਾ ਕਾਏ ਅਜਨਮੰ ਅਜਾਏ, ਨਾ ਚਿੱਤਰੈ ਨਾ ਮਿੱਤਰੈ ਪਰੇ ਹੈ ਪਵਿੱਤਰੈ। ਪਵਿੱਤਰੇ ਨਹੀਂ ਕਹਿਣਾ, ਪਵਿੱਤਰੈ ਦਲਾਵਾਂ ਦੇ ਨਾਲ। ਪ੍ਰਤੀਸੈ ਅਦੀਸੈ, ਇੱਥੇ ਦਲਾਵਾਂ ਲੱਗੀਆਂ, ਅਦੀਸੈ ਅਦ੍ਰਿਸੈ, ਅਦ੍ਰਿਸੈ ਅਕ੍ਰਿਸੈ। ਸੋ ਸੰਗਤ ਜੀ, ਇੱਕ ਸੌ ਦੋ ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।